ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਅਲੀਸ਼ੇਰ ਦੇ ਬਾਰਿਸ਼ ਤੋਂ ਬਾਅਦ ਦੀ ਵੀਡੀਓ। ਹੁਣ ਆਪਾਂ ਚੱਲ ਵੜੇ ਹਾਂ ਗੁਰਦੁਆਰਾ ਰੋਡ ਨੂੰ। ਦੇਖੋ ਜੀ, ਗੁਰੂ ਘਰ ਤੋਂ ਲੈ ਕੇ
ਨਹੀਂ ਮਾਰਦਾ, ਤੋਰੀ ਚੱਲ ਹੁਣ।
ਪਾਣੀ ਦਾ ਬੁਰਾ ਹਾਲ ਹੈ। ਕਮ ਸੇ ਕਮ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਹੋਇਆ ਪਿਆ।
ਰੇਸ ਰੱਖ।
ਮੈਂ ਤਾਂ ਕਹਿੰਦਾ ਰੋਡ ਤੇ ਲੈ ਚੱਲ ਭੈਣ।
ਤੋਰੀ ਚੱਲ।
ਗੁਰੂ ਘਰ ਕੋਲ ਆ।
ਉਹ ਕਰੰਟ ਮਾਰੂ ਬਾਬੇ।
ਅੱਜ ਤੋਂ ਗੁਰੂ ਘਰ ਤੋਂ
ਓਏ ਨਹੀਂ ਮਾਰਦਾ।
ਫਿਰਨੀ ਜਾ ਰਹੇ ਹਾਂ ਆਪਾਂ ਪਿੰਡ ਦੀ।
ਇੱਧਰ ਰੱਖ ਵਿਚਾਲੇ।
ਦੇਖੋ ਹਾਲਾਤ ਪਾਣੀ ਦੇ।
ਕੀ ਕਰਵਾਈ ਬੈਠੇ ਹੋ?
ਪਲੱਗ ਕਿੱਥੇ ਜਿਆ?
ਓਏ ਕਿਧਰੇ ਨਹੀਂ ਮਾਰਦਾ, ਹਾਲਾ ਮੈਂ ਡਰੀ ਜਾਂਦਾ।
ਬਹੁਤ ਜ਼ਿਆਦਾ ਬੁਰਾ ਹਾਲ ਆ ਬਾਰਿਸ਼ ਕਾਰਨ।
ਮਾਰੂ ਕਰੰਟ ਤੇਰੇ।
ਬਾਹਲਾ ਬੁਰਾ ਹਾਲ ਹੈ ਜੀ।
ਆ ਗਿਆ ਫੇਰ।
ਪਾਣੀ ਦਾ ਪੱਧਰ ਬਹੁਤ ਜ਼ਿਆਦਾ ਹੋਇਆ ਪਿਆ।
ਆਏ ਹਾਏ, ਕਿਉਂ
ਬਣਾ ਲਾ, ਬਣਾ ਲਾ।
ਉਹ ਤੇਰੀ ਭੈਣ ਨੂੰ। ਸਪੈਸ਼ਲ ਵੀਡੀਓ ਪਿੰਡ ਦੀ ਹੈ ਨਾ।
ਦੇਖਾਂਗੇ ਮਾੜੀਏ।
ਕਿਉਂ, ਕਿਵੇਂ ਆ? ਠੀਕ ਹੈ। ਟੋਬਾ ਟੋਬਾ ਉਛਲ ਗਿਆ ਬਾਈ।
ਆਹਾ ਓਏ, ਟੋਪੀ ਭੈਣ ਦੀ।
ਕਿਉਂ ਦਾ ਕੀ ਕਰਵਾਈ ਜਾਂਦੇ ਹੋ? ਆਹ ਦੇਖ, ਟੋਬੇ ਉਛਲਾਤੇ।
ਫਿਰ ਓਏ ਆਹਾ ਓਏ,
ਓਹੋ, ਆ ਉਖਲੀ ਹੋਊ ਇੱਥੇ।
ਨਾ ਨਾ, ਬੱਟੇ ਆ ਗਏ ਰੁੜ ਰੁੜ ਕੇ।
ਹਾਂ ਹਾਂ, ਉਹ ਤੇਰੀ ਭੈਣ ਦੀ ਮਰਾ ਗਿਆ।
ਆਹਾ ਓਏ,
ਬਾਬੇ, ਬੁਰਾ ਹਾਲ ਆ।
ਹੂੰ।
ਚਲਾਵਾਂ?
ਨਾ ਨਾ, ਚਲਾਉਣ ਦੀ ਤਾਂ ਕੋਈ ਗੱਲ ਨਹੀਂ, ਬਾਥਰੂਮ ਕਰ ਲੱਗਦਾ ਕਿੱਥੇ ਉਹ ਦੇਖੋ।
ਜੈ ਬਾਬਾ। ਆਹਾ ਓਏ, ਸੜਕ ਇੱਧਰ ਨੂੰ ਰੱਖੀ।
ਵਿਚਾਲੇ ਰੱਖਾਂਗੇ
ਹਾਂ, ਵਿਚਾਲੇ। ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ।
ਸਾਈਡ ਤੋਂ ਭੈਣ
ਆਪਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਦੀ ਲਾਈਵ।
ਤਾਂ ਤੇ ਸਾਡੇ ਪਿੰਡ ਦਾ ਵਿਊ। ਤੇਰੀ ਭੈਣ ਦੀ ਕੀ ਪਿਆ ਤੇਰਾ ਸਾਲਾ ਕਰੰਟ ਮਾਰੂ,
ਖਿੱਚ ਤੇ ਕਿਤੇ ਰੇਸ ਰੱਖ ਮਾੜਾ ਜਿਹਾ, ਕਿਤੇ ਬੰਦ ਕਰ ਦੇ। ਪਾਣੀ ਦੇਖੋ ਭਾਈ ਮੋਟਰਸਾਈਕਲ ਦੇ।
ਦੀਪਾ ਕਰੰਟ ਮਾਰੂਗਾ।
ਓਏ ਨਹੀਂ ਮਾਰਦਾ ਹੁੰਦਾ।
ਇਹ ਮਾਰਿਆ ਨਹੀਂ ਕਿਤੇ,
ਮਾਰਿਆ ਨਹੀਂ ਕਿਤੇ, ਵਾਧੂ ਪਾਣੀ ਵਿੱਚ ਦੀ ਨਿਗਾਹ ਮੈਂ ਤਾਂ।
ਤੈਨੂੰ ਤਾਂ ਹੀ ਫਿਰ ਡਰ ਨਹੀਂ ਲੱਗਦਾ।
ਹੂੰ, ਐ ਨਹੀਂ ਮਾਰਦਾ ਹੁੰਦਾ।
ਨਾ ਨਾ, ਮਾਉ ਤੇਰੇ ਕਰੰਟ ਨੇ ਕੀ ਲੈਣ ਜਾਣਾ ਕੁਛ।
ਆਹਾ, ਸਪੈਸ਼ਲ ਵੀਡੀਓ ਬਣਾ ਰਿਹਾ, ਕਰਦੇ ਰੁਕੀ। ਹਾਂ, ਸਾਰਿਆਂ ਨੂੰ ਭੇਜ ਬਾਈ। ਇੰਨਾ ਇੰਨਾ ਪਾਣੀ ਆ ਇੱਧਰ ਸਾਰੇ, ਟੋਬਾ ਟੋਬਾ ਟੁੱਟ ਗਿਆ, ਟੋਬੇ ਵੱਡਿਆ ਪਿਆ ਹੈਗਾ ਆ, ਸਾਰਾ ਪਾਣੀ ਆ ਰਿਹਾ ਇੱਧਰ
ਤੋੜਿਆ ਟੋਬਾ ਦਾ ਕੱਲੇ ਹੁਣ ਹੱਥ
ਬਾਬੇ ਵਾਲੇ ਪਾਸ ਤੋੜੀ ਜਾਂਦੇ ਆ ਹਜੇ ਵੀ।
ਹੱਕ ਬੰਦਾ ਜੇ ਘਰ ਪਾਣੀ ਭਰੀ ਜਾਂਦਾ ਯਾਰ, ਟੋਬੇ ਦਾ ਮਰ ਕੇ ਬੜੀ ਕੁੜੀਆਂ ਪਾਣੀ ਘੇਰ ਲਿਆ ਪਿੰਡ ਚ।
ਹਾਂ ਚੱਲ ਜਵਾਕਾਂ ਜਿਹਾ ਨੂੰ ਲੈ। ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ। ਉਹ ਜਵਾਕਾਂ ਜਿਹੇ ਨੂੰ ਲੈ ਕੇ ਚੱਲੀਏ।
ਲੈ ਚੱਲਦੇ ਆ।
ਹਮ, ਵਗ ਨਾ ਗਿਆ ਹੁਣ ਮੈਨੂੰ
ਬਾਗੇ ਹੋਣਗੇ ਤਾਂ ਛੁੱਟੀ ਹੋ ਗਈ ਹੋਊ। ਉਹ ਨਹੀਂ ਜਾਂਦੇ।
ਹਾਂ, ਉਹ ਫਿਰਦੇ ਆ। ਚੱਲ ਮੋੜ ਵਿੱਚ ਸਕੂਲ ਦੇ, ਸਕੂਲ ਦਾ ਵਿਊ ਦਿਖਾ ਰਹੇ ਹਾਂ ਤੁਹਾਨੂੰ ਆਪਾਂ। ਉਹ ਤੇਰੀ ਮੈਡਮ ਕੋਲ ਚੱਲ ਗਈ।
ਉਹ ਤਾਂ ਆਹ ਤਾਂ ਡੁੱਬ ਗਿਆ ਉਹ ਕੰਮ। ਮੈਂ ਨੀ ਜਾਂਦਾ।
ਮਿਲੀ ਨਹੀਂ ਹਜੇ ਛੁੱਟੀ,
ਆਹਾ ਓਏ,
ਮਿਲੀ ਨਹੀਂ ਛੁੱਟੀ ਹਜੇ, ਛੁੱਟੀ ਤਾਂ ਨਹੀਂ ਮਿਲੀ ਹਜੇ।
ਨਾ ਨਾ,
ਰੋ ਇੱਧਰ ਕਿੱਧਰ ਲੈ ਜਾਣਾ ਫਿਰ ਤੂੰ?
ਆਹ ਦੇਖ ਜਵਾਕ ਇੱਧਰ ਹੀ ਨੇ।
ਨਾ ਮਿਲੀ ਨਹੀਂ ਛੁੱਟੀ ਹਜੇ। ਹਾਂ ਲੈ ਜਾਊਂਗਾ। ਮੈਂ ਕਿਹਾ ਕਿ ਛੋਟੇ ਬੱਚਿਆਂ ਨੂੰ ਮਿਲੀ ਹੈ ਛੁੱਟੀ ਹਜੇ। ਸਕੂਲ ਦਾ ਵਿਊ ਦੇਖੋ ਜੀ। ਮੰਨ ਤੇ ਬਾਗੀ
ਹਾਂ, ਨਾ ਮੰਨਤੇ ਤਾਂ ਸਾਡੀ ਕਲਾਸ।
ਇੱਧਰੋਂ ਕਿਸੇ ਪਾਸੋਂ ਹੈ।
ਸਾਰਾ ਨਿਕਲਦਾ ਇੱਥੋਂ ਦੀ, ਪੈਪ ਦੱਬੇ ਹੋਏ ਆ ਤਾਂ ਟੋਬਾ ਭਰ ਕੇ ਇੱਧਰ ਆਇਆ ਪਾਣੀ।
ਟੋਬੇ ਵਾਲਾ ਪਾਣੀ ਇੱਧਰ ਆ ਗਿਆ।
ਆਹ ਗੱਟਾ ਕਾਹਦੇ ਹੱਥ ਇੱਥੇ ਲੱਗਿਆ ਹੋਇਆ ਜੀ? ਆਹ
ਇਹਦਾ ਕੱਟਾ ਮੈਂ ਪਹਿਲਾਂ ਲਾਇਆ ਸੀ ਉਰੇ, ਪਹਿਲਾਂ ਪਾਣੀ ਆਉ ਵੀ ਆਵੇ ਨਾ, ਜਦੋਂ ਫਿਰ ਇੱਧਰੋਂ ਵੱਧ ਭਰ ਗਿਆ ਫੇਰ ਕੱਟਾ ਖੋਲਿਆ।
ਅੱਛਾ ਵੀ ਪਾਣੀ ਨਾ ਆਵੇ। ਕਿਹਦਾ ਬੱਚਾ, ਕਿਹਦਾ ਜਵਾਕ ਹੈ?
ਖਾਲੀ ਹੋਊ ਤਾਂ ਹੀ ਨਿਕਲੂ ਇਹ।
ਲੈ ਜਾਣਾ।
ਹੁਣ ਫੇਰ ਹੁਣ ਤਾਂ ਇਹ ਟੋਬਾ ਖਾਲੀ ਹੋਊਗਾ ਤਾਂ ਨਿਕਲੂ ਪਾਣੀ।
ਟੋਬੇ ਦਾ ਵੀ ਪਾਣੀ ਉਧਰੋਂ ਤੋੜਿਆ ਹੈਗਾ, ਇੰਨਾ ਨਾ ਪਾਣੀ ਹੋਇਆ ਪਿਆ ਪਿੰਡ 'ਚ ਵੀ।
ਹਾਂ, ਫਿਰ ਉਧਰ ਟੋਬੇ ਨਿਕਲੂ, ਫਿਰ ਖਾਲੀ ਹੋਊ।
ਹਜੇ ਹਾੜਾ ਆਪਣੇ ਹੋਇਆ।
ਸਕੂਲ 'ਚ ਵੀ ਬਹੁਤ ਪਾਣੀ ਭਰਿਆ ਪਿਆ ਬਾਈ, ਬੁਰਾ ਹਾਲ ਹੋਇਆ ਪਿਆ ਹੈਗਾ।
ਹਾਂ, ਬੱਚਿਆਂ ਨੂੰ ਲੈ ਜਾਣਾ ਹਜੇ। ਅੱਜ ਦੀ ਤਾਂ ਦੇਖ, ਅੱਜ ਦੀ ਤਾਂ ਦੇਖ। ਲੈ ਜਾਣਾ, ਲੈ ਜੂਗਾ। ਲੈ ਤੋਰ ਗੁਰਪ੍ਰੀਤ,
ਭਈ ਆ ਕੇ ਲੈ ਆਇਆ।
ਚੱਲ ਚਲਾ ਬਸ।
ਪਾਣੀ ਜਿਵੇਂ ਪਾਣੀ ਆ ਰਿਹਾ।
ਇੱਧਰ ਪਿਛਲੇ ਪਾਸੇ ਨਿਕਲਦਾ ਨਹੀਂ ਜੀ।
ਕੋਈ ਕੱਢ ਰਿਹਾ।
ਹਾਂ ਪਤਾ ਹੀ ਨਹੀਂ ਲੱਗਿਆ ਵੀ ਕਿਹੜਾ। ਹੌਲੀ ਚੱਲ।
ਤੇਰਾ ਵੀ ਨਹੀਂ ਪਤਾ ਲੱਗਿਆ।
ਮੇਰਾ ਤਾਂ ਪਤਾ ਹੀ ਆ, ਮੈਂ ਤਾਂ ਵਾਧੂ ਵਾਰ ਆਉਣਾ ਜਾਂਦਾ ਲੈਣ।
ਸਕੂਲ ਦਾ ਦੇਖੋ ਜੀ ਹਾਲ। ਉਹ ਭੈਣ ਦਾ ਯਾਰ ਕਹਿੰਦਾ ਵੀਡੀਓ ਨਾ ਬਣਾਈ ਉਹ ਮਾਸਟਰ ਜਿਹਾ।
ਨਾ ਫਿਰ ਵੀਡੀਓ ਡਰਦਾ ਹੋਊਗਾ।
ਕਿਵੇਂ? ਚੱਲ ਇੱਧਰ ਦੀ।
ਵੀ ਉਹ ਨਾ ਕਰੇ ਪ੍ਰਵੀਨ ਦੇ ਚੱਲਾਂਗੇ ਮਾੜਾ ਜਿਹਾ।
ਓਏ
ਕਿਉਂ ਗੜਪੂ ਵੀ ਵਾਲਾ ਪੈ ਗਿਆ ਹਨਾ ਗੜਪੂ ਕਰਦਾ ਝਾਕ ਪੈਂਦਾ।
ਓਏ, ਇੱਧਰ ਨੂੰ ਸਾਈਡ ਰੱਖੀ ਓਏ, ਕਿਤੇ ਥੱਲੇ ਲਾ ਜੇ।
ਮੈਨੂੰ ਹੀ ਆਨੀ ਦੇ
ਆਹ ਦੇਖੋ ਜੀ ਟੋਬੇ ਦੇ ਹਾਲਾਤ।
ਫਿਰ ਤੇ ਲੈ ਕੇ
ਹੈਂ। ਪਰਲੇ ਪਾਸੇ ਦੀ ਕੱਢਣਾ ਸੀ ਬਾਰ-ਬਾਰ ਦੀ, ਹੁਣ ਉੱਧਰ ਦੀ ਬਾਰ-ਬਾਰ ਦੀ ਕੱਢੀ।
ਉਹ ਮੈਂ ਮਾੜਾ ਪ੍ਰਵੀਨ ਦੇ ਚੱਲਾਂਗੇ ਮਾੜਾ ਜਿਹਾ।
ਪ੍ਰਵੀਨ ਦੇ ਫੇਰ ਜਾ ਆਵਾਂਗੇ ਕੋਈ ਨਾ, ਕਿਹੜਾ ਆਪਾਂ ਬਾਅਦ ਵਿੱਚ। ਆਪਾਂ ਵਿਊ ਦਿਖਾਉਣਾ ਪਿੰਡ ਦਾ ਵੀਡੀਓ 'ਚ। ਇੱਧਰ ਮੋੜ ਦੇ।
ਆ ਕੀ ਦਾ ਜਵਾਕ ਜਿਹਾ
ਇਹ ਤਾਰੀ ਦੀ ਕੁੜੀ ਆ, ਛੱਡ ਕੇ ਆਉਣੀ ਆਪਾਂ ਕੇਬਲ ਦੀ, ਕੇਬਲ ਦੀ।
ਕਿਹੜੀ ਤਾਰੀ ਦੀ
ਇੱਧਰ ਦਾ ਬੜਾ ਬੁਰਾ ਹਾਲ ਆ ਬਾਬਾ, ਚੱਲ ਜਾਣ ਦੇ। ਹਾਂ, ਕਿਉਂ, ਕਿਵੇਂ ਆ?
ਹੈ
ਆਏ ਤੇਰੇ ਬੰਦ ਨਾ ਕਰਦੀ ਜਾਮਾ।
ਬੰਦ
ਤੇਰੇ ਦੇਖੋ ਜੀ ਹਾਲ ਪਿੰਡ ਦੇ
ਆ ਇੱਧਰ ਕਿੰਨਾ ਕਾ ਓਏ, ਆ ਇੱਧਰ ਕਿੰਨਾ ਕੁ
ਹੈ। ਇੱਧਰ ਵੀ ਉਹੀ ਹਾਲ ਆ
ਬੰਦ ਆ ਬਈ ਦੁਕਾਨਾਂ ਦਾ।
ਹੈ। ਬੰਦ ਨਾ ਕਰਦੀ, ਮੋਟਰਸਾਈਕਲ ਦੀ ਬੇਇੱਜ਼ਤੀ ਹੋ ਜੂ।
ਨਾ ਨਾ ਐ ਕਿਵੇਂ ਵੀਡੀਓ ਬਣਾ ਤੂੰ ਐ ਮੰਦ ਕਿੱਦਾਂ ਹੋਇਆ
ਹਾਏ ਹਾਏ,
ਤੇਰੀ ਭੈਣ ਦੀ ਮੈਂ ਤਾਂ ਪੈ ਗਿਆ ਬਾਬੇ।
ਦੀ ਨਿਗਾਹ ਰੱਖ। ਆਪਣੇ ਕਨੀ ਨਹੀਂ ਪਾਣੀ ਹੈਗਾ ਬਾਬਾ, ਆਪਣੇ ਕਨੀ ਜੱਟਾਂ ਵੇੜੀ ਆ। ਹੌਲੀ ਚੱਲ ਓਏ, ਠੰਡ ਲੱਗਦੀ ਆ ਬੱਚੇ ਨੂੰ। ਆ ਕੀ ਆ ਗਿਆ?
ਆਹੋ
ਆਓ ਠੀਕ ਆ ਦਾ। ਇਹ ਕੀ ਗੋਹਾ ਆਇਆ ਰੁੜ ਰੁੜ ਕੇ। ਆ ਦੇਖੋ ਜੀ ਸਰਪੰਚਾਂ ਦੇ ਘਰ ਦੇ ਹਾਲਾਤ।
ਇੱਧਰ
ਇਹ ਤੋਂ ਬਾਅਦ ਟਿੱਬਿਆਂ ਦਾ ਵਿਊ ਦਿਖਾਵਾਂਗੇ।
ਮਾੜਾ ਠੰਡੂ ਕੋਲ ਪਹਿਲਾਂ ਮੈਂ
ਪਹਿਲਾਂ ਇਹਨੂੰ ਛੱਡਿਆ ਹੀ ਪਹਿਲਾਂ ਇਹਨੂੰ ਛੱਡ ਕੇ ਆਈਏ ਕੁੜੀ ਨੂੰ ਯਾਰ।
ਓਏ ਉਹਨੂੰ ਸੁਨੇਹਾ ਲਾਉਣਾ ਸੀ ਮਾੜਾ ਜਿਹਾ, ਮੈਂ ਫੇਰ ਆਉਣਾ ਕੋਈ ਇੱਧਰ ਉਹਨੂੰ ਠੰਡੂ ਕਹਿੰਦਾ ਉਹਨੂੰ ਕਹਿਣਾ ਸੀ।
ਕੀ ਲਾਉਣਾ? ਪਹਿਲਾਂ ਛੱਡ ਕੇ ਆ ਤੂੰ। ਹੋਰ ਜੀ।